Moga ਵਿੱਚ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਹੋ ਰਹੀ ਬਾਰਿਸ਼ ਨਾਲ ਜਿੱਥੇ ਆਮ ਜਨਜੀਵਨ ਪ੍ਰਭਾਵਿਤ ਹੋਇਆ ਹੈ, ਉੱਥੇ ਇੱਕ ਵੱਡਾ ਹਾਦਸਾ ਹੋਣ ਤੋਂ ਬਚ ਗਿਆ। Moga ਦੀ ਦਾਣਾ ਮੰਡੀ ਵਿੱਚ ਬਣੇ ਇੱਕ ਸੌ ਛੇ ਸਾਲ ਪੁਰਾਣੇ ਗੇਟ ਦੀ ਅੱਜ ਸਵੇਰੇ ਛੱਤ ਡਿੱਗ ਗਈ। ਇਸ ਦੇ ਥੱਲੇ ਕੋਈ ਵੀ ਨਹੀਂ ਸੀ। ਸੂਚਨਾ ਮਿਲਦਿਆਂ ਹੀ ਨਗਰ ਨਿਗਮ ਦੇ ਸਾਰੇ ਅਧਿਕਾਰੀ ਮੌਕੇ ਤੇ ਪਹੁੰਚੇ ਅਤੇ ਜੇਸੀਬੀ ਦੀ ਸਹਾਇਤਾ ਨਾਲ ਉੱਥੇ ਪਿਆ ਮਲਬਾ ਹਟਾਇਆ ਗਿਆ।
ਇਹ ਬਹੁਤ ਚਿਰ ਪੁਰਾਣਾ ਜੀ, ਸਾਡੀ ਸੁਰਤ ਤੋਂ ਹੀ ਪਹਿਲੋਂ ਦਾ ਇਹ, ਸਮਝ ਲਓ ਕਿ ਅੰਗਰੇਜ਼ਾਂ ਨੇ ਬਣਾਇਆ, ਹਿੰਦੁਸਤਾਨ ਪਾਕਿਸਤਾਨ ਵੇਲੇ ਦਾ ਇਹ। ਤੇ ਇਹਦੇ ਥੱਲੇ ਰੁਜ਼ਗਾਰ ਕਰ ਰਹੇ ਸੀਗੇ ਤੇ ਉਹ ਵੀ ਸਾਡਾ ਰੁਜ਼ਗਾਰ ਖਤਮ ਹੁੰਦਾ ਜਾਂਦਾ ਵਾ। ਇਹ ਗੇਟ ਡਿੱਗ ਪਿਆ, ਸਾਡਾ ਕਾਫੀ ਨੁਕਸਾਨ ਹੋਇਆ, ਜੁੱਤੀਆਂ ਪਾਣੀ 'ਚ ਰੁੜ ਗਈਆਂ, ਫੱਟੇ ਫੁੱਟੇ ਜਿਹੜੇ ਸਾਡੇ ਰੱਖੇ ਸੀ ਉਹ ਟੁੱਟ ਗਏ। ਜਿੰਨਾ ਸਾਡਾ ਫਾਇਦਾ ਹੋਵੇ ਕਰਵਾਇਆ ਜਾਵੇ ਤੇ ਗਰੀਬ ਆਦਮੀ ਤੇ ਇੰਨੀ ਕੀ ਬੇਨਤੀ ਕਰ ਸਕਦੇ ਹਾਂ।
ਇਹ ਇੰਨੇ ਇੰਨੇ ਸਾਲ ਪੁਰਾਣੀ ਜਿਹੜੀ ਯਾਦਗਾਰੀ ਇਮਾਰਤ ਸੀ, ਜਿਹੜੀ Moga ਦੇ ਨਾਂ ਨੂੰ ਰੋਸ਼ਨ ਵੀ ਕਰਦੀ ਸੀ।
ਇਹ Moga ਦੇ ਨਾਂ ਤੇ ਬਹੁਤ ਚਿਰ ਦੀ ਜੁੜੀ ਆ। ਇਹ ਦੋ ਗੇਟ ਸੀ ਜੀ, ਇੱਕ ਸਬਜ਼ੀ ਮੰਡੀ ਵਾਲਾ ਸੀ, ਇੱਕ ਇਹ ਸੀ। ਇਹ ਦੋਵਾਂ ਗੇਟਾਂ ਦੀ ਇੱਕੋ ਸਾ ਇੱਕੋ ਤਰੀਕ 'ਚ ਬਣੇ ਸੀ, ਇਹ ਇੱਕੋ ਜਿਹੇ ਬਣੇ ਸੀਗੇ। ਤੇ ਹੁਣ ਹਿਸਾਬ ਲਾ ਲਓ ਵੀ ਇੰਨਾ ਪੁਰਾਣਾ ਗੇਟ ਅੱਜ ਡਿੱਗ ਪਿਆ। ਸ਼ੁਕਰ ਕਰੋ ਕੋਈ ਥੱਲੇ ਹੈ ਨਹੀਂ ਸੀ ਇਹਦੇ।
ਇਹ ਰਾਤ ਨੂੰ ਡਿੱਗਿਆ ਸਵੇਰੇ, ਹੁਣ ਸਵੇਰੇ ਹੈ ਨਹੀਂ ਬੈਠਣ, ਇਹੀ ਬੈਠੇ ਹੁੰਦੇ ਆ।
ਹਾਂ, ਥੱਲੇ ਕੋਈ ਹੁੰਦਾ ਤੇ ਉਹਨੇ ਊਂ ਮਰ ਜਾਣਾ ਸੀ ਵਿਚਾਰੇ ਨੇ। ਹਾਂ।
ਨਗਰ ਨਿਗਮ ਦੇ ਅਧਿਕਾਰੀ ਸੰਦੀਪ ਕਟਾਰੀਆ ਦਾ ਕਹਿਣਾ ਹੈ ਕਿ ਬਾਰਿਸ਼ ਦੇ ਕਾਰਨ ਇਹ ਛੱਤ ਡਿੱਗੀ ਹੈ, ਇਹ ਬਹੁਤ ਪੁਰਾਣੀ ਹੈ। ਮੰਡੀ ਨੂੰ ਜਾਣ ਵਾਲਾ ਰਸਤਾ ਸਾਫ਼ ਕੀਤਾ ਗਿਆ ਹੈ ਅਤੇ ਉੱਚ ਅਧਿਕਾਰੀਆਂ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਗਈ ਹੈ।
ਸੂਚਨਾ ਸੁਬਹ ਮਿਲੀ ਸੀ ਜੀ ਛੱਤ ਗਿਰਨ ਦੀ, ਕਿਉਂਕਿ ਬਹੁਤ ਪੁਰਾਣੀ ਉਹ ਬਿਲਡਿੰਗ ਬਣੀ ਹੋਈ ਹੈ। ਸੂਚਨਾ ਮਿਲਣ ਤੋਂ ਬਾਅਦ ਅਸੀਂ ਟ੍ਰੈਫਿਕ ਨੂੰ ਸੁਚਾਰੂ ਚਲਾਉਣ ਵਾਸਤੇ, ਲੋਕਾਂ ਦੀ ਸਹੂਲਤ ਵਾਸਤੇ ਤੁਰੰਤ ਹੀ ਅਸੀਂ ਜੇਸੀਬੀ ਭੇਜ ਕੇ ਸਾਰਾ ਮਲਬਾ ਉੱਥੋਂ ਕਲੀਅਰ ਕਰਵਾਤਾ। ਹੁਣ ਟ੍ਰੈਫਿਕ ਬਿਲਕੁਲ ਸਹੀ ਢੰਗ ਨਾਲ ਚੱਲ ਰਿਹਾ ਔਰ ਇਸ ਸੰਬੰਧੀ ਮਾਨਯੋਗ ਕਮਿਸ਼ਨਰ ਜੀ ਨੂੰ ਔਰ ਉੱਚ ਅਧਿਕਾਰੀਆਂ ਨੂੰ ਸਾਰਿਆਂ ਨੂੰ ਸੂਚਿਤ ਕਰ ਦਿੱਤਾ ਗਿਆ। ਅਗਲੇਰੀ ਕਾਰਵਾਈ ਅੱਗੋਂ ਉਹਨਾਂ ਦੇ ਵੱਲੋਂ ਕੀਤੀ ਜਾਏਗੀ।
ਸਰ, ਕਾਰਨਾਂ ਦਾ ਕੋਈ ਪਤਾ ਲੱਗਿਆ ਵੀ ਕਿਸ ਕਾਰਨਾਂ ਕਰਕੇ?
ਨਹੀਂ, ਮੇਨ ਬਾਰਿਸ਼ ਚੱਲ ਰਹੀ ਹੈ, ਕਾਰਨ ਤਾਂ ਇਸ ਬਾਰੇ ਨਹੀਂ ਮੈਂ ਕੁਝ ਕਹਿ ਸਕਦਾ ਜੀ। ਜੋ ਸਾਡੀ ਡਿਊਟੀ ਬਣਦੀ ਸੀ ਉੱਥੇ ਸੁਚਾਰੂ ਢੰਗ ਨਾਲ ਟ੍ਰੈਫਿਕ ਨੂੰ ਚਲਾਉਣਾ, ਔਰ ਉਹ ਅਸੀਂ ਕਰਵਾ ਦਿੱਤਾ ਗਿਆ ਜੀ, ਮਲਬਾ ਹਟਾ ਦਿੱਤਾ ਗਿਆ ਜੀ ਸਾਰਾ।
ਕੋਈ ਜਾਨੀ ਨੁਕਸਾਨ ਵਗੈਰਾ, ਕੋਈ ਹੋਰ ਨੁਕਸਾਨ?
ਨਹੀਂ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।